Panth rattan fakhar-e-kaum ਸਨਮਾਨ ਦਿੱਤੇ ਜਾਣ ਵੇਲੇ ਹੀ ਵਿਵਾਦਾਂ ਵਿੱਚ ਆ ਗਿਆ ਸੀ। ਦਸੰਬਰ 2011 ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਹੋਰ ਸਿੰਘ ਸਾਹਿਬਾਨਾਂ ਨਾਲ ਮਿਲ ਕੇ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਸਨਮਾਨ ਨਾਲ ਨਿਵਾਜਿਆ ਸੀ। 12 ਸਾਲ ਬੀਤ ਜਾਣ ਅਤੇ ਬਾਦਲ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਵੀ ਇਹ ਮੁੱਦਾ ਭਖਦਾ ਰਹਿੰਦਾ ਏ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਵੀ ਇਸ ਕਰਕੇ ਚਰਚਾ ਵਿੱਚ ਰਹੇ। ਡੇਰਾ ਸੱਚਾ ਸੌਦਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਦਾ ਮੁੱਦਾ ਵੀ ਖਹਿੜਾ ਨਹੀਂ ਛੱਡਦਾ। fakhar-e-kaum ਦਾ ਮੁੱਦਾ ਦੁਬਾਰਾ ਭਖ ਗਿਆ ਏ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਭਾਈ ਗੁਰਦੇਵ ਸਿੰਘ kaunke ਦੀ ਯਾਦ ਵਿੱਚ ਕਰਵਾਏ ਗਏ ਸਮਾਗਮ ਮੌਕੇ ਇਹ ਸਨਮਾਨ ਵਾਪਸ ਲੈਣ ਦੀ ਮੰਗ ਉੱਠੀ। ਨਾ ਕੇਵਲ ਮੰਗ ਉੱਠੀ, ਸਗੋਂ ਇਸ ਮੰਗ ਉੱਤੇ ਅਮਲ ਲਈ 15 ਜਨਵਰੀ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਉੱਤੇ ਸਿੱਖ ਸੰਗਤ ਨੂੰ ਆਉਣ ਦੀ ਅਪੀਲ ਵੀ ਜਾਰੀ ਕਰ ਦਿੱਤੀ ਗਈ। Gurdwara ਰਕਾਬਗੰਜ ਸਾਹਿਬ ਵਿਖੇ ਹੋਏ ਬਰਸੀ ਸਮਾਗਮ ਵਿੱਚ ਪਾਸ ਕੀਤੇ ਗਏ ਚਾਰ ਮਤਿਆਂ ਵਿੱਚੋਂ ਇੱਕ ਪ੍ਰਮੁੱਖ ਮਤਾ ਇਹੋ ਸੀ ਕਿ 15 ਜਨਵਰੀ ਨੂੰ fakhar-e-kaum ਵਾਪਸ ਲੈਣ ਲਈ ਸੰਗਤ ਸ੍ਰੀ ਅਕਾਲ ਤਖ਼ਤ ਸਾਹਿਬ ਉੱਤੇ ਪਹੁੰਚੇ। ਸਾਬਕਾ ਮੁੱਖ ਮੰਤਰੀ ਬਾਦਲ ਤੋਂ ਮਰਨ ਉਪਰੰਤ ਇਹ ਸਨਮਾਨ ਵਾਪਸ ਲੈਣ ਦੀ ਮੰਗ ਕਰਨ ਵਾਲਿਆਂ ਵਿੱਚ ਕਈ ਉਹ ਆਗੂ ਵੀ ਸਨ ਜਿਹੜੇ ਕਿਸੇ ਵੇਲੇ ਬਾਦਲ ਦਾ ਗੁਣਗਾਨ ਕਰਦੇ ਰਹੇ ਨੇ। ਜਿਹੜੇ ਬਾਕੀ ਤਿੰਨ ਮਤੇ ਪਾਸ ਕੀਤੇ ਗਏ, ਉਹਨਾਂ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲ ਕੇ ਭਾਈ kaunke ਮਾਮਲੇ ਦੀ ਜਾਂਚ ਦੀ ਮੰਗ ਕਰਨਾ, ਭਾਈ kaunke ਨੂੰ ਬਚਾਉਣ ਵਾਲਿਆਂ ਖਿਲਾਫ ਪੰਜ ਮੈਂਬਰੀ ਇਨਸਾਫ ਕਮੇਟੀ ਬਣਾਉਣਾ ਅਤੇ ਜਥੇਦਾਰ ਭਾਈ ਗੁਰਦੇਵ ਸਿੰਘ ਦੀ ਯਾਦ ਵਿੱਚ ਉਹਨਾਂ ਦੇ ਜਗਰਾਉਂ ਨੇੜਲੇ ਜੱਦੀ ਪਿੰਡ kaunke ਕਲਾਂ ਵਿੱਚ ਵੱਡਾ ਸਮਾਗਮ ਪੰਥਕ ਰੈਲੀ ਦੇ ਰੂਪ ਵਿੱਚ ਕਰਨਾ ਸ਼ਾਮਲ ਹੈ। ਪ੍ਰਧਾਨ harmeet singh kalka ਅਤੇ ਦਿੱਲੀ ਕਮੇਟੀ ਨੇ ਭਾਈ kaunke ਪਰਿਵਾਰ ਵਿੱਚੋਂ ਉਹਨਾਂ ਦੀ ਧਰਮ ਪਤਨੀ ਬੀਬੀ ਗੁਰਮੇਲ ਕੌਰ ਅਤੇ ਪੁੱਤਰ ਹਰੀ ਸਿੰਘ ਦੇ ਨਾਲ ਗਵਾਹ ਦਰਸ਼ਨ ਸਿੰਘ ਠੂਰ ਨੂੰ ਵੀ ਸਨਮਾਨਿਤ ਕੀਤਾ। ਇਸ ਸਮੇਂ ਸਾਬਕਾ ਜਥੇਦਾਰ ਭਾਈ ਜਸਵੀਰ ਸਿੰਘ ਰੋਡੇ, ਬਾਬਾ ਬਲਜੀਤ ਸਿੰਘ ਦਾਦੂਵਾਲ, ਬਲਵੰਤ ਸਿੰਘ ਰਾਮੂਵਾਲੀਆ, ਭਾਈ ਮੋਹਕਮ ਸਿੰਘ, ਜਗਮੀਤ ਸਿੰਘ ਬਰਾੜ, ਮਨਜੀਤ ਸਿੰਘ ਭੋਮਾ ਸਣੇ ਕਈ ਆਗੂ ਹਾਜ਼ਰ ਰਹੇ।
ਅੱਜ ਅਸੀਂ ਸਾਰੇ ਆਪਣੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ kaunke ਸਾਹਿਬ ਉਹਨਾਂ ਦੀ 31ਵੀਂ ਬਰਸੀ ਦੇ ਮੌਕੇ ਇੱਥੇ gurdwara ਰਕਾਬਗੰਜ ਸਾਹਿਬ ਵਿਖੇ ਇਕੱਠੇ ਹੋਏ ਹਾਂ। ਗੁਰੂ ਜਸ ਗਾਇਨ ਕੀਤਾ, ਅਖੰਡ ਪਾਠ ਸਾਹਿਬ ਦੇ ਭੋਗ ਪਏ ਔਰ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਯਾਦ ਕੀਤਾ ਜਾ ਰਿਹਾ ਕਿ ਅੱਜ ਲੱਗਦਾ ਹੈ ਕਿ ਸਮੁੱਚਾ ਪੰਥ ਦਰਦੀ ਜਿਹੜੇ ਨੇ ਉਹ ਅੱਜ ਇੱਥੇ gurdwara ਸਾਹਿਬ ਦੇ ਵਿੱਚ ਆਪਣੀ ਹਾਜ਼ਰੀਆਂ ਭਰ ਰਹੇ।
ਜਥੇਦਾਰ ਸਾਹਿਬ ਦੇ ਘਰੋਂ ਵੀ ਇੱਥੇ ਉਹਨਾਂ ਦੀ ਧਰਮ ਸੁਪਤਨੀ ਜੀ ਵੀ ਆਏ ਹਨ, ਉਹਨਾਂ ਦੇ ਬੇਟਾ ਵੀ ਆਏ ਹਨ। ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਚਰਨਾਂ ਦੇ ਵਿੱਚ ਮੱਥਾ ਟੇਕਦੇ ਹੋਏ, ਅਰਦਾਸ ਕਰਦੇ ਹੋਏ ਇਸ ਪਰਿਵਾਰ ਤੋਂ ਸ਼ਮਾ ਮੰਗਾਂਗਾ ਕਿ 31 ਸਾਲ ਅਸੀਂ ਇਸ ਕੌਮ ਦੇ ਇੰਨੇ ਜੁਝਾਰੂ ਔਰ ਕੌਮ ਦੇ ਨਿਰਧੜਕ ਜਰਨੈਲ ਦੀ ਬਰਸੀਆਂ ਨਹੀਂ ਮਨਾ ਸਕੇ। ਸਾਨੂੰ ਯਾਦ ਨਹੀਂ ਕਰਨ ਦਿੱਤਾ ਗਿਆ ਔਰ ਐਸਾ ਦੁਖਾਂਤ ਸਾਡੇ ਵਿੱਚ ਕਿ ਅੱਜ ਜਿਸ ਤਰੀਕੇ ਦੇ ਨਾਲ ਜਿਨ੍ਹਾਂ ਲੋਕਾਂ ਨੇ ਰਾਜ ਭਾਗ ਦੇ ਵਿੱਚ ਰਹਿੰਦੇ ਹੋਏ ਜਥੇਦਾਰ ਸਾਹਿਬ ਦੀ ਸ਼ਹਾਦਤ ਨੂੰ ਭੁੱਲਿਆ ਵੀ ਔਰ ਲੋਕਾਂ ਨੂੰ ਭੁਲਾਇਆ ਵੀ। ਮੈਂ ਪਰਿਵਾਰ ਤੋਂ ਮਾਫੀ ਮੰਗਦੇ ਹੋਏ ਇਹ ਗੱਲ ਸ਼ੁਰੂਆਤ ਕਰ ਰਿਹਾ। ਇਹ ਜਿਹੜੀਆਂ ਲੜਾਈਆਂ ਕੌਮ ਨੇ, ਪੰਥ ਨੇ ਲੜੀਆਂ, ਇਹ ਵਾਕਈ ਉਹ ਲੋਕ ਲੜ ਸਕਦੇ ਨੇ ਜਿਨ੍ਹਾਂ ਦੇ ਵਿੱਚ ਕੌਮ ਦਾ ਦਰਦ ਹੋਵੇ, ਆਪਣੀ ਸਿੱਖੀ ਦਾ ਦਰਦ ਹੋਵੇ, ਆਪਣੇ punjab ਦਾ ਦਰਦ ਹੋਵੇ। ਮਗਰ ਇਹ ਸਿਆਸੀ ਲੋਕਾਂ ਦੇ ਜਿਸ ਵਕਤ ਭੇਟ ਚੜ੍ਹਦਾ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਖੁਰਦ-ਫੁਰਦ ਕੀਤਾ ਗਿਆ, ਇਹ ਸਾਰੀ ਦੁਨੀਆ ਨੇ ਦੇਖਿਆ। ਉਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਰਾਜ ਸੱਤਾ ਆਈਆਂ ਜਿਨ੍ਹਾਂ ਨੇ ਪੰਥ ਦੇ ਨਾਮ ਦੇ ਉੱਤੇ ਵੋਟਾਂ ਲਈਆਂ ਔਰ ਪੰਥ ਨੂੰ ਹਮੇਸ਼ਾ ਧੋਖੇ ਦੇ ਵਿੱਚ ਰੱਖਿਆ। ਅੱਜ ਵੀ ਜਿਸ ਵਕਤ ਪੰਥ ਨੇ ਨਕਾਰਤਾ ਤੇ ਉਹ ਸਰਕਾਰਾਂ ਹੁਣ ਬੰਦੀ ਸਿੰਘਾਂ ਦੇ ਨਾਮ ਦੇ ਉੱਤੇ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਲੱਗ ਪਏ। ਔਰ ਜਦ ਅਸੀਂ ਇਹ ਬਰਸੀ ਮਨਾਉਣ ਦਾ ਐਲਾਨ ਕੀਤਾ, ਅੱਜ ਉਹ ਪੰਥਕ ਲੋਕ ਆਪਣੇ ਆਪ ਨੂੰ ਕਹਿਣ ਵਾਲੇ ਜਿਨ੍ਹਾਂ ਨੇ ਇਸ ਦਿੱਲੀ ਕਮੇਟੀ ਦੇ ਵਿੱਚ 12-12 ਸਾਲ ਸੀਟਾਂ ਤੇ ਰਹਿ ਕੇ ਹਮੇਸ਼ਾ ਕਾਂਗਰਸੀਆਂ ਦੇ ਗਲਿਆਂ ਦੇ ਵਿੱਚ ਸਰੋਪੇ ਪਾਏ, ਇੱਥੇ ਉਹਨਾਂ ਲੋਕਾਂ ਦੀਆਂ ਬਰਸੀਆਂ ਮਨਾਈਆਂ ਨੇ ਜਿਨ੍ਹਾਂ ਨੂੰ ਕੌਮ ਨੇ ਗੱਦਾਰ ਦਾ ਖਿਤਾਬ ਦਿੱਤਾ।
ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਵੀ 31 ਸਾਲ ਵਿੱਚ ਪਹਿਲੀ ਵਾਰ ਜਥੇਦਾਰ kaunke ਦੀ ਯਾਦ ਵਿੱਚ ਸਮਾਗਮ ਕਰਵਾ ਚੁੱਕੀ ਹੈ। ਸ਼੍ਰੋਮਣੀ ਕਮੇਟੀ ਨੇ ਵੀ ਜਾਂਚ ਲਈ ਕਾਨੂੰਨੀ ਮਾਹਿਰਾਂ ਦੀ ਕਮੇਟੀ ਬਣਾਈ ਹੈ, ਜੋ ਪਹਿਲਾਂ ਹੀ ਆਪਣੀ ਪੱਧਰ ਉੱਤੇ ਜਾਂਚ ਆਰੰਭ ਚੁੱਕੀ ਹੈ। ਸ਼੍ਰੋਮਣੀ ਕਮੇਟੀ ਨੇ ਤਾਂ balwant singh rajoana ਦੇ ਮਾਮਲੇ ਵਿੱਚ ਦਿੱਲੀ ਵਿੱਚ ਵੱਡਾ ਰੋਸ ਪ੍ਰਦਰਸ਼ਨ ਦਾ ਪ੍ਰੋਗਰਾਮ ਵੀ ਉਲੀਕਿਆ ਸੀ, ਪਰ ਬਾਅਦ ਵਿੱਚ ਪੈਰ ਪਿਛਾਂਹ ਖਿੱਚ ਲਏ ਸਨ। ਸ਼ਾਇਦ ਸ਼੍ਰੋਮਣੀ ਕਮੇਟੀ ਅਤੇ ਦਿੱਲੀ ਕਮੇਟੀ ਦੀਆਂ ਇਸ ਕਿਸਮ ਦੀਆਂ ਗਤੀਵਿਧੀਆਂ ਕਾਰਨ ਹੀ balwant singh rajoana ਦੀ ਭੈਣ ਕਮਲਦੀਪ ਕੌਰ ਨੇ ਅੱਜ ਇੱਕ ਪੱਤਰ ਜਾਰੀ ਕਰਕੇ ਕਈ ਭੇਤ ਖੋਲ੍ਹ ਦਿੱਤੇ। ਨਾਲ ਹੀ ਇਹਨਾਂ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੁੱਕਦਿਆਂ ਉਹਨਾਂ ਆਖਿਆ ਕਿ ਮਗਰਮੱਛ ਵਾਲੇ ਹੰਝੂ ਬਹਾਉਣ ਦਾ ਪੰਥ ਨੇ ਯਕੀਨ ਨਹੀਂ ਕਰਨਾ, ਨਾ ਹੀ ਬਾਅਦ ਵਿੱਚ ਮੰਗੀਆਂ ਮਾਫੀਆਂ ਕੰਮ ਆਉਣੀਆਂ ਨੇ। balwant singh rajoana ਦੀ ਭੈਣ ਕਮਲਦੀਪ ਕੌਰ ਨੇ 3 ਮਾਰਚ 1993 ਦਾ rajoana ਦਾ ਲਿਖਿਆ ਇੱਕ ਪੱਤਰ ਵੀ ਜਾਰੀ ਕੀਤਾ ਹੈ।
ਕਮਲਦੀਪ ਕੌਰ ਨੇ ਪੰਥ ਦੇ ਨਾਂ ਇਹ ਪੱਤਰ ਜਾਰੀ ਕਰਦਿਆਂ ਆਖਿਆ ਕਿ 1 ਜਨਵਰੀ 1993 ਨੂੰ ਭਾਈ ਗੁਰਦੇਵ ਸਿੰਘ kaunke ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਵਕਤ balwant singh rajoana police ਵਿੱਚ ਨੌਕਰੀ ਕਰਦੇ ਸਨ। rajoana ਨੇ 3 ਮਾਰਚ 1993 ਨੂੰ ਮੰਮੀ ਡੈਡੀ ਨੂੰ ਚਿੱਠੀ ਲਿਖ ਕੇ ਆਪਣੇ ਮਨ ਦੇ ਭਾਵ ਸਾਂਝੇ ਕਰਦਿਆਂ ਹੋਇਆਂ ਜੋ ਲਿਖਿਆ ਸੀ, ਉਹ ਅੱਜ ਦੇ ਹਾਲਾਤਾਂ ਉੱਤੇ ਸਹੀ ਢੁਕਦਾ ਹੈ। rajoana ਨੇ 31 ਸਾਲ ਪਹਿਲਾਂ ਦੀ ਇਸ ਚਿੱਠੀ ਵਿੱਚ ਲਿਖਿਆ, ਇਹਨਾਂ ਲੋਕਾਂ ਤੋਂ ਕੋਈ ਆਸ ਨਹੀਂ ਹੈ ਕਿ ਉਹ ਭਵਿੱਖ ਵਿੱਚ ਇਕੱਠੇ ਹੋ ਜਾਣਗੇ। ਲੋਕ ਖੁਦਗਰਜ਼ ਹੀ ਐਨੇ ਹੋ ਚੁੱਕੇ ਨੇ ਕਿ ਇਹ ਬਦਲ ਹੀ ਨਹੀਂ ਸਕਦੇ। ਜਿਹੜੇ ਗੁਰਦੇਵ ਸਿੰਘ kaunke ਵਰਗੇ ਦੇਵਤੇ ਬੰਦਿਆਂ ਦੇ ਕਤਲ ਉੱਤੇ ਉੱਠ ਨਹੀਂ ਸਕਦੇ, ਉਹਨਾਂ ਤੋਂ ਆਸ ਰੱਖਣੀ ਫਜ਼ੂਲ ਹੈ। ਕਮਲਦੀਪ ਕੌਰ ਨੇ ਲਿਖਿਆ ਹੈ ਕਿ ਸਮੇਂ ਦੀਆਂ ਸਰਕਾਰਾਂ ਨਾਲ ਮਿਲ ਕੇ ਚੱਲਣ ਵਾਲੇ ਸਾਡੀ ਕੌਮ ਦੇ ਰਾਜਸੀ ਅਤੇ ਧਾਰਮਿਕ ਆਗੂ ਨਾ ਤਾਂ 1984 ਦਾ ਇਨਸਾਫ ਲੈ ਸਕੇ ਅਤੇ ਨਾ ਹੀ ਭਾਈ ਗੁਰਦੇਵ ਸਿੰਘ kaunke ਸਮੇਤ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ ਹਜ਼ਾਰਾਂ ਨਿਰਦੋਸ਼ ਨੌਜਵਾਨਾਂ ਦੇ ਕਤਲੇਆਮ ਦਾ, ਕਿਉਂਕਿ ਇਹਨਾਂ ਦਾ ਇਨਸਾਫ ਲੈਣ ਦਾ ਮਕਸਦ ਨਾ ਕੱਲ੍ਹ ਸੀ, ਨਾ ਹੀ ਅੱਜ ਹੈ। ਅੱਜ ਵੀ ਭਾਈ kaunke ਦੇ ਇਨਸਾਫ ਲਈ 31 ਸਾਲਾਂ ਬਾਅਦ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਅਤੇ ਇੱਕ ਦੂਜੇ ਤੋਂ ਅੱਗੇ ਹੋ ਕੇ ਭਾਈ ਗੁਰਦੇਵ ਸਿੰਘ kaunke ਦੇ ਵਾਰਿਸ ਬਣਨ ਦਾ ਯਤਨ ਕਰ ਰਹੇ ਸਾਡੇ ਇਹਨਾਂ ਆਗੂਆਂ ਦਾ ਮਕਸਦ ਇਨਸਾਫ ਲੈਣਾ ਨਹੀਂ, ਸਗੋਂ ਆਪੋ ਆਪਣੇ ਰਾਜਨੀਤਿਕ ਏਜੰਡੇ ਲਾਗੂ ਕਰਨਾ ਹੀ ਹੈ। ਉਹ ਅੱਗੇ ਲਿਖਦੇ ਨੇ ਕਿ rajoana ਦੇ ਫੈਸਲੇ ਲਈ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਲਈ ਨਾ ਤਾਂ ਸ਼੍ਰੋਮਣੀ ਕਮੇਟੀ, ਨਾ ਹੀ ਕੇਂਦਰ ਸਰਕਾਰ ਨਾਲ ਮਿਲ ਕੇ ਚੱਲਣ ਵਾਲੀ ਦਿੱਲੀ ਕਮੇਟੀ ਨੂੰ ਸਮਾਂ ਮਿਲ ਰਿਹਾ ਹੈ। ਤਾਂ ਫਿਰ ਇਹਨਾਂ ਦੋਨਾਂ ਸੰਸਥਾਵਾਂ ਦੇ ਆਗੂਆਂ ਦੀਆਂ ਕੋਸ਼ਿਸ਼ਾਂ ਨੂੰ ਮਗਰਮੱਛ ਦੇ ਹੰਝੂ ਅਤੇ ਰਾਜਨੀਤਿਕ ਮੌਕਾ ਪ੍ਰਸਤੀਆਂ ਨਾ ਕਿਹਾ ਜਾਵੇ ਤਾਂ ਹੋਰ ਕੀ ਕਿਹਾ ਜਾਵੇ? ਕਿਉਂਕਿ ਅਗਰ ਇਹ ਦੋਨੋਂ ਸੰਸਥਾਵਾਂ ਕੌਮ ਲਈ ਇਨਸਾਫ ਚਾਹੁੰਦੀਆਂ ਨੇ ਤਾਂ ਜਿਨ੍ਹਾਂ ਨੇ ਭਾਈ kaunke ਦਾ ਅਤੇ ਹਜ਼ਾਰਾਂ ਨਿਰਦੋਸ਼ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ ਲਿਆ, ਉਹਨਾਂ ਲਈ ਇਨਸਾਫ ਲੈਣ ਵਾਸਤੇ ਗੰਭੀਰ ਯਤਨ ਕੀਤੇ ਜਾਣੇ ਚਾਹੀਦੇ ਨੇ। ਨਹੀਂ ਤਾਂ ਫਿਰ ਸਮਾਂ ਲੰਘਣ ਤੋਂ ਬਾਅਦ ਤੁਹਾਡੇ ਵੱਲੋਂ ਮੰਗੀਆਂ ਮੁਆਫੀਆਂ ਅਤੇ ਬਹਾਏ ਹੋਏ ਮਗਰਮੱਛ ਦੇ ਹੰਝੂਆਂ ਤੇ ਸਿੱਖ ਕੌਮ ਯਕੀਨ ਨਹੀਂ ਕਰੇਗੀ। punjab ਵਿੱਚ ਮੁੱਖ ਵਿਰੋਧੀ ਧਿਰ ਦੀ ਬਣਦੀ ਜ਼ਿੰਮੇਵਾਰੀ ਨਿਭਾਉਣ ਦੀ ਥਾਂ ਕਾਂਗਰਸ ਅੰਦਰੂਨੀ ਖਾਨਾ ਜੰਗੀ ਦਾ ਸ਼ਿਕਾਰ ਹੈ। ਪੰਥ ਵਿੱਚ ਜਿਵੇਂ ਸਿਹਰਾ ਲੈਣ ਦੀ ਲੜਾਈ ਚੱਲਦੀ ਜਾਪਦੀ ਹੈ, ਉਵੇਂ ਹੀ ਕਾਂਗਰਸ ਵਿੱਚ ਚੌਧਰ ਦੀ ਲੜਾਈ ਇੱਕ ਵਾਰ ਫੇਰ ਸਿਖਰ ਉੱਤੇ ਹੈ। punjab ਕਾਂਗਰਸ ਦੇ ਲਾਏ ਗਏ ਨਵੇਂ ਇੰਚਾਰਜ ਦਵਿੰਦਰ ਯਾਦਵ ਨੂੰ ਆਪਣਾ 4 ਦਿਨਾਂ punjab ਦੌਰਾ ਕਦੇ ਭੁੱਲਣ ਵਾਲਾ ਨਹੀਂ ਹੋਏਗਾ। ਉਹ ਜਿਹੜਾ ਤਜਰਬਾ ਲੈ ਕੇ ਦਿੱਲੀ ਪਰਤਣਗੇ, ਉਹ ਇੱਕ ਤਰ੍ਹਾਂ ਨਾਲ ਹੱਥ ਖੜ੍ਹੇ ਕਰਵਾਉਣ ਵਾਲਾ ਏ। ਇੱਕ ਪਾਸੇ ਆਮ ਆਦਮੀ ਪਾਰਟੀ ਨਾਲ ਗੱਠਜੋੜ ਦੇ ਮੁੱਦੇ ਉੱਤੇ ਅਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੇ ਮੁੱਦੇ ਉੱਤੇ ਕਾਂਗਰਸ ਦੋ ਧੜਿਆਂ ਵਿੱਚ ਹੀ ਵੰਡੀ ਹੋਈ ਨਹੀਂ, ਸਗੋਂ ਦੋ ਫਾੜ ਹੋਈ ਨਜ਼ਰ ਆਉਣ ਲੱਗੀ ਹੈ। ਕਾਂਗਰਸ ਹਾਈਕਮਾਨ ਨੇ ਜੇਕਰ ਜਲਦ ਫੈਸਲਾ ਨਾ ਲਿਆ ਤਾਂ ਕਾਂਗਰਸ ਨੂੰ ਹੋਰ ਨੁਕਸਾਨ ਝੱਲਣਾ ਪਏਗਾ। ਪਹਿਲਾਂ ਹੋਏ ਭਾਰੀ ਨੁਕਸਾਨ ਤੋਂ ਕਾਂਗਰਸ ਨੇ ਕੋਈ ਸਬਕ ਲਿਆ ਲੱਗਦਾ ਨਹੀਂ।
Punjab Congress ਦੀ ਲੀਡਰਸ਼ਿਪ ਤਾਂ ਨਵਜੋਤ ਸਿੰਘ ਸਿੱਧੂ ਦੇ ਨਾਂ ਤੋਂ ਵੀ ਖਿਝਣ ਲੱਗੀ ਹੈ। ਦਵਿੰਦਰ ਯਾਦਵ ਦੇ ਇਸ ਦੌਰੇ ਦੌਰਾਨ ਜਦੋਂ ਵੀ ਪੰਜਾਬ ਦੇ ਕਾਂਗਰਸੀ ਆਗੂਆਂ ਨੂੰ ਮੀਡੀਆ ਨਵਜੋਤ ਸਿੰਘ ਸਿੱਧੂ ਬਾਰੇ ਸਵਾਲ ਕਰਦਾ ਹੈ ਤਾਂ ਉਹ ਅੱਗੋਂ ਇਉਂ ਤੜਫ ਉੱਠਦੇ ਨੇ ਜਿਵੇਂ ਦੁੱਖ ਦੀ ਰਗ ਉੱਤੇ ਹੱਥ ਰੱਖਿਆ ਗਿਆ ਹੋਵੇ ਜਾਂ ਕਰੰਟ ਲੱਗਿਆ ਹੋਵੇ। ਸੁਖਜਿੰਦਰ ਸਿੰਘ ਰੰਧਾਵਾ ਵਰਗੇ ਸੀਨੀਅਰ ਹੰਢੇ ਹੋਏ ਆਗੂ ਤਾਂ ਸਿੱਧੂ ਦੀ ਗੱਲ ਹੀ ਨਾ ਕਰਨ ਬਾਰੇ ਸਾਫ਼ ਕਹਿ ਦਿੰਦੇ ਨੇ, ਤਾਂ ਪ੍ਰਧਾਨ ਰਾਜਾ ਵੜਿੰਗ ਟੀਕੇ ਲਾਉਣ ਜਿਹੀਆਂ ਗੱਲਾਂ ਕਰਨ ਲੱਗਦੇ ਨੇ। ਉਧਰ ਪ੍ਰਤਾਪ ਸਿੰਘ ਬਾਜਵਾ ਸਿੱਧੂ ਦੇ ਮੁੱਦੇ ਉੱਤੇ ਚੁੱਪ ਵੱਟ ਕੇ ਬੈਠੇ ਨੇ।
ਕੋਈ ਵੀ ਕਮਜ਼ੋਰ ਨਹੀਂ ਹੈ। ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਬੰਦਾ ਸਮਝਦਾ ਕਿ ਕਮਜ਼ੋਰ ਹੈ, ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਜਿਹਨੂੰ ਕਮਜ਼ੋਰ ਸਮਝਿਆ ਜਾਂਦਾ, ਫਿਰ ਉਹ ਐਸਾ ਟੀਕਾ ਲਾਉਂਦੇ ਆ, ਫਿਰ ਬੰਦਾ ਲੱਭਿਆ ਨਹੀਂ।
ਮੈਂ ਨਵਜੋਤ ਸਿੰਘ ਸਿੱਧੂ ਸਾਹਿਬ ਨਾਲ ਕੋਈ ਮੁਲਾਕਾਤ ਕਰਨ ਨਹੀਂ ਆਇਆ।
ਨਹੀਂ, ਉਹਨਾਂ ਨੂੰ ਨਾਲ ਲੈ ਕੇ ਜਾਓਗੇ ਮੀਟਿੰਗ?
ਬਿਲਕੁਲ ਨਾ, ਉਹਨਾਂ ਦੀ ਮੀਟਿੰਗ 'ਚ ਕੋਈ ਮੀਟਿੰਗ ਹੈ ਹੀ ਨਹੀਂ ਉਹਨਾਂ ਵਾਸਤੇ। There is no meeting, ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਹੈ।
ਨਵਜੋਤ ਸਿੰਘ ਸਿੱਧੂ ਦਵਿੰਦਰ ਯਾਦਵ ਨੂੰ ਮਿਲਣ ਦੇ ਲਈ ਪਹੁੰਚੇ?
ਹੋ ਸਕਦਾ ਉਹ ਮਿਲਣ ਵਾਸਤੇ ਪਹੁੰਚੇ ਹੋਣ, ਮੈਨੂੰ ਇਸ ਗੱਲ ਦੀ ਵਾਕਫੀਅਤ ਨਹੀਂ ਹੈ। ਤੁਹਾਡੇ ਤੋਂ ਪਤਾ ਲੱਗਿਆ ਕਿ ਪਹੁੰਚੇ। ਨੋ, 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 ਇਕੱਠੇ ਬੈਠਣ ਦਾ ਕੋਈ ਕੰਮ ਨਹੀਂ ਹੈ।
ਨਵਜੋਤ ਸਿੱਧੂ ਨੇ ਅੱਜ ਚੰਡੀਗੜ੍ਹ ਵਿੱਚ ਇੰਚਾਰਜ ਦਵਿੰਦਰ ਯਾਦਵ ਨਾਲ ਮੁਲਾਕਾਤ ਕੀਤੀ। ਉਹਨਾਂ ਨਾਲ ਹੀ ਅਗਲੀ ਰੈਲੀ ਦਾ ਵੀ ਐਲਾਨ ਕਰ ਦਿੱਤਾ ਅਤੇ ਇਸ ਚੌਥੀ ਰੈਲੀ ਦਾ ਪੋਸਟਰ ਵੀ ਜਾਰੀ ਕਰ ਦਿੱਤਾ ਹੈ। ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ ਦੇ ਨਾਂ ਹੇਠ ਇਹ ਲੋਕ ਮਿਲਣੀ 21 ਜਨਵਰੀ ਨੂੰ ਮੋਗਾ ਦੇ ਨਿਹਾਲ ਸਿੰਘ ਵਾਲਾ ਵਿੱਚ ਹੋਏਗੀ। ਇਸ ਤੋਂ ਇਲਾਵਾ ਨਵਜੋਤ ਸਿੱਧੂ 24 ਜਨਵਰੀ ਨੂੰ ਕਰਤਾਰਪੁਰ ਸਾਹਿਬ ਮੱਥਾ ਟੇਕਣ ਜਾਣਗੇ। ਕਰਤਾਰਪੁਰ ਸਾਹਿਬ ਲਾਂਘਾ ਖੁਲ੍ਹਵਾਉਣ ਵਿੱਚ ਨਵਜੋਤ ਸਿੱਧੂ ਦੀ ਵੱਡੀ ਭੂਮਿਕਾ ਰਹੀ ਹੈ। ਇਸ ਸਮੇਂ ਸਿੱਧੂ ਨੇ ਪੰਜਾਬ ਕਾਂਗਰਸ ਦੇ ਪਹਿਲੇ ਇੰਚਾਰਜ ਹਰੀਸ਼ ਚੌਧਰੀ ਉੱਤੇ ਰਾਬਤਾ ਘੱਟ ਰੱਖਣ ਸਮੇਤ ਬਾਤ ਨਾ ਪੁੱਛਣ ਦਾ ਦੋਸ਼ ਮੜ੍ਹਿਆ। ਰਾਜਾ ਵੜਿੰਗ ਅਤੇ ਨਵਜੋਤ ਸਿੱਧੂ ਅੱਜ ਵੀ ਆਹਮੋ ਸਾਹਮਣੇ ਨਜ਼ਰ ਆਏ।
जो मीटिंग्स हैं, मैंने कहा ना कि 24 को मैं करतारपुर भी जाऊंगा, क्योंकि बहुत से लोग ऐसे थे जो प्यार करते हैं, वो कह रहे हैं करतारपुर जाना है, क्योंकि punjab के एजेंडे के लिए वहां जाना भी कहीं जरूरी है, ठीक है। तो एक रैली है 21 और कुछ मैंने एनजीटी में शिकायतें दे रखी, ठीक है, सरकार के खिलाफ माइनिंग की या हो, तो ये दो तीन चीजें हैं। उसके बाद मैं यादव साहब को पहले ही कह चुका हूं कि अगर अनुशासन पालेंगे तभी शासन पालेंगे ना, लेकिन अनुशासन सबके लिए है। ये तो नहीं हो सकता ना कि चंद लोगों के लिए कुछ और है और बाकी लोगों के लिए कुछ और है। उन्होंने कहा कि बिल्कुल अब संपर्क है। देखिए, जब संपर्क टूटता है ना दोस्त, तो संदेह पैदा होता है और संदेह के धरातल पे विश्वास टूटता है। अब यादव साहब का एक संपर्क है भाई, एक डोरी बंधी है संपर्क की। जहां संपर्क होगा वहां विश्वास खुद ब खुद जगेगा और इकट्ठे होके काम करने में सबका भला है। लोगों के पास कांग्रेस की आइडियोलॉजी को लेके जाना और हाई कमांड को सुप्रीम मानना, ये हम सब सिपाहियों का फर्ज है, धर्म है, इसे निभाएंगे। लेकिन धर्मों में सबसे बड़ा धर्म राष्ट्र धर्म है।
तो punjab के लिए आपने क्या करना है, इसे बताए बिना कोई आपको कैसे वोट डालेगा? We'll have to reinvent. हमें रीइन्वेंट करके अपने आप को बदलना पड़ेगा, नहीं तो लोगों ने तो बदल ही दिया। ये ना तो व्यक्तिगत लड़ाई है, ये विचारधारा की लड़ाई है। अगर आप punjab की बेहतरी चाहते हैं तो इस एजेंडे पे संवाद कीजिए। इसमें मेरा तेरा नहीं, ਸਾਡਾ punjab है।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir ਸਿੰਘ badal ਨੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਸ੍ਰੀ ਮੁਕਤਸਰ ਸਾਹਿਬ ਦੀ ਅਦਾਲਤ ਵਿੱਚ ਮਾਣਹਾਨੀ ਦਾ ਕੇਸ ਕਰ ਦਿੱਤਾ ਹੈ। ਇਸ ਤੋਂ ਪਹਿਲਾਂ sukhbir badal ਨੇ ਮੁੱਖ ਮੰਤਰੀ ਨੂੰ ਇੱਕ ਨੋਟਿਸ ਭੇਜਿਆ ਸੀ, ਜਿਸ ਦਾ ਜਵਾਬ ਨਾ ਆਉਣ ਉੱਤੇ ਉਹਨਾਂ ਇਹ ਕੇਸ ਦਾਇਰ ਕੀਤਾ ਹੈ। ਇਸ ਮੌਕੇ sukhbir badal ਨੇ ਮੁੱਖ ਮੰਤਰੀ ਉੱਤੇ ਝੂਠ ਬੋਲਣ ਅਤੇ ਝੂਠ ਦੀ ਸਿਆਸਤ ਕਰਨ ਦੇ ਦੋਸ਼ ਦੁਹਰਾਏ। ਇਸ ਤੋਂ ਪਹਿਲਾਂ ਵੀ ਸਿਆਸੀ ਬਿਆਨਬਾਜ਼ੀ ਦੇ ਕੁਝ ਕੇਸ punjab ਦੀਆਂ ਵੱਖ-ਵੱਖ ਅਦਾਲਤਾਂ ਵਿੱਚ ਵੱਖ-ਵੱਖ ਆਗੂਆਂ ਉੱਤੇ ਚੱਲ ਰਹੇ ਨੇ। ਇੱਕ ਕੇਸ ਵਿੱਚ ਤਾਂ ਹਾਲ ਹੀ ਵਿੱਚ ਅਕਾਲੀ ਆਗੂ ਡਿੰਪੀ ਢਿੱਲੋਂ ਨੇ punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਮਾਫੀ ਮੰਗੀ ਹੈ। ਇੱਕ ਕੇਸ ਸੂਬੇ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਉੱਤੇ ਮੋਗਾ ਦੇ ਸਾਬਕਾ ਵਿਧਾਇਕ ਡਾਕਟਰ ਹਰਜੋਤ ਕਮਲ ਨੇ ਮੋਗਾ ਦੀ ਅਦਾਲਤ ਵਿੱਚ ਕੀਤਾ ਸੀ। ਇੱਕ ਗੱਲ ਤਾਂ ਚੰਗੀ ਹੈ ਕਿ ਭਵਿੱਖ ਵਿੱਚ ਇਹ ਆਗੂ ਇਹਨਾਂ ਅਦਾਲਤੀ ਮਾਣਹਾਨੀ ਕੇਸਾਂ ਕਰਕੇ ਹੀ ਸਹੀ ਝੂਠੀ ਤੋਹਮਤਬਾਜ਼ੀ ਅਤੇ ਬਿਆਨਬਾਜ਼ੀ ਤੋਂ ਪਰਹੇਜ਼ ਕਰਿਆ ਕਰਨਗੇ। ਦੱਸ ਦਈਏ ਕਿ ਲੁਧਿਆਣਾ ਵਿੱਚ SYL ਦੇ ਮੁੱਦੇ ਉੱਤੇ ਰੱਖੀ ਡਿਬੇਟ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਬਾਦਲਾਂ ਦੇ ਬਾਲਾਸਰ ਫਾਰਮ ਲਈ ਕੱਸੀ ਕੱਢਣ ਬਾਰੇ ਕੁਝ ਤੱਥ ਪੇਸ਼ ਕਰਦਿਆਂ ਦਾਅਵੇ ਕੀਤੇ ਸਨ। ਇਸੇ ਨੂੰ ਆਧਾਰ ਬਣਾ ਕੇ ਇਹ ਮਾਣਹਾਨੀ ਕੇਸ ਦਾਇਰ ਕੀਤਾ ਗਿਆ ਹੈ। ਇਸ ਮਾਮਲੇ ਵਿੱਚ ਐਡੀਸ਼ਨਲ ਸੈਸ਼ਨ ਜੱਜ ਰਾਜਪਾਲ ਰਾਵਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ 19 ਫਰਵਰੀ ਲਈ ਸੰਮਣ ਜਾਰੀ ਕਰ ਦਿੱਤੇ ਨੇ।
ਭਗਵੰਤ ਮਾਨ ਦੀ ਇੱਕ ਬੁਰੀ ਆਦਤ ਹੈ ਝੂਠ ਬੋਲਣ ਦੀ। ਉਹਦੀ ਜਿਹੜੀ ਸਿਆਸਤ ਹੈ ਝੂਠ ਤੇ ਨਿਰਭਰ ਹੈ। ਲਗਾਤਾਰ ਉਹਨਾਂ ਨੇ badal ਪਰਿਵਾਰ ਬਾਰੇ ਝੂਠ ਬੋਲਿਆ। ਚਲੋ ਪਹਿਲੇ ਤਾਂ ਅਸੀਂ ਬਰਦਾਸ਼ਤ ਕਰ ਲਿਆ ਕੋਈ, ਪਰ ਹੁਣ ਜੋ ਕਿਉਂਕਿ ਮੁੱਖ ਮੰਤਰੀ ਹੋਣ ਦੇ ਨਾਤੇ, ਮੁੱਖ ਮੰਤਰੀ ਇੱਕ ਜ਼ਿੰਮੇਵਾਰੀ ਦੀ ਪੋਜੀਸ਼ਨ ਹੈ ਤੇ ਉਸ ਜ਼ਿੰਮੇਵਾਰੀ ਦੀ ਪੋਜੀਸ਼ਨ 'ਚ ਬਹਿ ਕੇ ਵੀ ਝੂਠ ਬੋਲਣਾ, ਅਸੀਂ ਉਹਨੂੰ ਮੈਂ ਪਹਿਲੇ ਵੀ ਕਿਹਾ ਸੀ ਬੋਲਣਾ ਬੰਦ ਕਰਦੇ, ਪਰ ਹਟਿਆ ਨਹੀਂ। ਇਹਨੇ ਝੂਠ ਬੋਲਿਆ ਕਿ ਜਿਹੜਾ ਬਾਲਾਸਰ ਸਾਡਾ ਫਾਰਮ ਹੈ, ਉਸ ਫਾਰਮ ਵਿੱਚ ਜਿਹੜੀ ਕੱਸੀ ਕੱਢੀ ਗਈ ਹੈ ਉਹ badal ਸਾਹਿਬ ਦੇ ਵਾਸਤੇ ਕੱਢੀ ਗਈ ਹੈ। ਕੱਸੀ ਜਿਹੜੀ ਹੈਗੀ ਜਮਾਂ ਖੇਤ ਵਿੱਚ ਜਾ ਕੇ ਉਹ ਖਤਮ ਹੋ ਜਾਂਦੀ ਹੈ ਤੇ ਕਿਹੜੇ ਸਾਲ ਕੱਢੀ ਆ, ਹੁਣ ਜਦੋਂ ਸਰਕਾਰ ਸੀ ਉਦੋਂ ਕੱਢੀ ਆ, ਐਡੇ ਝੂਠ ਬੋਲੇ। ਉਹਦੇ ਬਾਅਦ ਇਹਨੇ ਸਾਡੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕਿ ਜੀ ਸਾਰੇ ਪਰਮਿਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਏ। ਮੈਂ ਇਹਨੂੰ ਨੋਟਿਸ ਦਿੱਤਾ ਸੀ, ਨੋਟਿਸ ਦਾ ਇਹਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਤਸਰ ਦੀ ਅਦਾਲਤ ਵਿੱਚ ਡੈਫੇਮੇਸ਼ਨ ਕੇਸ ਅਸੀਂ ਪਾ ਦਿੱਤਾ ਹੈ।
ਤੇ ਭਗਵੰਤ ਮਾਨ ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ ਤੇ ਉਹਨੂੰ ਪਤਾ ਲੱਗੂਗਾ ਕਿ ਝੂਠ ਬੋਲਣ ਦੀ ਕੀ ਸਜ਼ਾ ਹੁੰਦੀ ਹੈ।
ਉਹਨਾਂ ਨੇ ਸਵਾਗਤ ਕੀਤਾ, ਉਹ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਉਣਗੇ।
ਮੈਂ ਬੜੀ ਖੁਸ਼ੀ ਦੀ ਗੱਲ ਹੈ, ਘੱਟ ਤੋਂ ਘੱਟ ਮੁਕਤਸਰ ਦੀ ਧਰਤੀ ਤੇ ਮੁੱਖ ਮੰਤਰੀ ਜੀ ਆ ਤਾਂ ਜਾਣਗੇ ਨਾ।
ਮੰਤਰੀ ਸਾਹਿਬ, ਹਾਂ, 2 ਸਾਲਾਂ ਬਾਅਦ।
ਪਰ ਮੈਨੂੰ ਬੇਨਤੀ ਹੈ, ਜਦੋਂ ਆਇਆ ਕਰਨ, ਘੱਟ ਤੋਂ ਘੱਟ ਜਿਵੇਂ ਬਾਦਲ ਸਾਹਿਬ ਖੁੱਲੇ ਗੱਫੇ ਦਿੰਦੇ ਸੀ ਨਾ, ਗੱਫੇ ਜ਼ਰੂਰ ਜਾ ਕੇ ਦੇ ਕੇ ਜਾਣ।